Ludhiana ਹੈਬੋਵਾਲ ਸਥਿਤ ਗੋਗੀ ਮਾਰਕੀਟ ਦੇ ਵਿੱਚ ਇੱਕ ਸੁਨਿਆਰਾ ਇੱਕ ਜੋੜੇ ਦੀ ਸਾਈਬਰ ਠੱਗੀ ਦਾ ਸ਼ਿਕਾਰ ਹੋਇਆ ਹੈ। ਦੱਸ ਦਈਏ ਕਿ ਜੋੜੇ ਵੱਲੋਂ ਦੁਕਾਨ ਤੋਂ ਕੁਝ ਸੋਨਾ ਖਰੀਦਿਆ ਜਾਂਦਾ ਹੈ ਅਤੇ ਉਸ ਦੀ ਪੇਮੈਂਟ ਆਨਲਾਈਨ ਕੀਤੀ ਜਾਂਦੀ ਹੈ, ਪਰ ਉਹ ਆਨਲਾਈਨ ਪੇਮੈਂਟ ਸੁਨਿਆਰੇ ਦੇ ਖਾਤੇ ਵਿੱਚ ਨਹੀਂ ਆਉਂਦੀ, ਜਿਸ ਤੋਂ ਬਾਅਦ ਉਕਤ ਸੁਨਿਆਰਾ ਵਰਿੰਦਰਦੀਪ ਸਿੰਘ ਆਪਣੇ ਅਕਾਊਂਟ ਵਿੱਚ ਬੈਲੈਂਸ ਚੈੱਕ ਕਰਨ ਤੋਂ ਬਾਅਦ ਉਸ ਜੋੜੇ ਦੇ ਮੋਬਾਈਲ ਤੇ ਫੋਨ ਕਰਦਾ ਹੈ, ਕਿਉਂਕਿ ਬਿੱਲ ਕੱਟਣ ਸਮੇਂ ਇਹ ਮੋਬਾਈਲ ਨੰਬਰ ਲਿਆ ਗਿਆ ਸੀ ਅਤੇ ਉਹਨਾਂ ਵੱਲੋਂ ਫੋਨ ਚੁੱਕਣ ਉਪਰੰਤ ਇਹ ਪੇਮੈਂਟ ਸ਼ਾਮ ਨੂੰ ਦੇਣ ਦੀ ਗੱਲ ਕਹੀ ਜਾਂਦੀ ਹੈ, ਪਰ ਉਦੋਂ ਸੁਨਿਆਰੇ ਨੂੰ ਪੇਮੈਂਟ ਨਾ ਮਿਲਣ ਤੇ ਉਸ ਦੇ ਵੱਲੋਂ ਪੁਲਿਸ ਨੂੰ ਇਸ ਸੰਬੰਧੀ ਸ਼ਿਕਾਇਤ ਦਿੱਤੀ ਗਈ ਹੈ। ਹੋਰ ਕੀ ਗੱਲਬਾਤ ਕੀਤੀ ਹੈ ਉਹਨਾਂ, ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। ਮੈਂ ਵਰਿੰਦਰਦੀਪ ਸਿੰਘ, ਗੁਰੂ ਹਰਕ੍ਰਿਸ਼ਨ ਹੈਬੋਵਾਲ ਤੋਂ। 30 ਤਰੀਕ ਨੂੰ ਮੇਰੇ ਕੋਲ ਹਸਬੈਂਡ ਵਾਈਫ ਸਮਾਨ ਲੈਣ ਆਏ ਸੀਗੇ। 16,500 ਦਾ ਸਮਾਨ ਮੇਰੇ ਕੋਲ ਲੈ ਕੇ ਗਏ ਨੇ। ਉਹ ਕਹਿੰਦੇ ਅਸੀਂ ਪੇਮੈਂਟ ਜਿਹੜੀ ਕਰਨੀ ਹੈ ਆਨਲਾਈਨ ਕਰਨੀ ਹੈ, ਤੇ ਉਹਨਾਂ ਨੂੰ ਮੈਂ ਫਿਰ ਆਪਣਾ QR ਦਿੱਤਾ ਤੇ ਉਹਨਾਂ ਨੇ ਪੇਮੈਂਟ ਕੀਤੀ ਤੇ ਮੈਨੂੰ ਕੋਈ ਮੈਸੇਜ ਨਹੀਂ ਆਇਆ। ਮੈਂ ਕਿਹਾ ਕੋਈ ਮੈਸੇਜ ਆਇਆ ਨਹੀਂਗਾ, ਸ਼ਾਇਦ ਤੁਹਾਡੀ ਵਿੱਚ ਕੋਈ ਪ੍ਰੋਬਲਮ ਹੋਣੀ, ਦੁਬਾਰਾ ਕਰਕੇ ਦੇਖ ਲਓ। ਤੇ ਕਹਿੰਦੇ ਕੋਈ ਨਹੀਂ ਬਾਈ, ਮੇਰਾ ਸਰਵੇ ਥੋੜਾ ਡਾਊਨ ਹੈਗਾ ਤੇ 10 ਜਾਂ 15 ਮਿੰਟ ਤੁਹਾਨੂੰ ਆ ਜਾਏਗੀ। ਤੇ ਟਾਈਮ ਥੋੜਾ ਜ਼ਿਆਦਾ ਹੋ ਗਿਆ, 8:30 ਵੱਜ ਗਏ ਸੀਗੇ। ਮੈਂ ਚਲੋ ਆਪਣਾ ਫੋਨ ਨੰਬਰ ਦੇ ਦਿਓ ਤੇ ਕੋਈ ਦਿੱਕਤ ਹੋਈ ਆਪਾਂ ਗੱਲ ਕਰ ਲਾਂਗੇ। ਤੇ ਉਹਨਾਂ ਨੇ ਆਪਣਾ ਫੋਨ ਨੰਬਰ ਦੇ ਦਿੱਤਾ। ਉਸ ਤੋਂ ਬਾਅਦ ਸਵੇਰੇ ਜਦੋਂ ਮੈਂ ਦੇਖਿਆ ਪੇਮੈਂਟ ਨਹੀਂ ਆਈ, 9-10 ਵਜੇ ਬੰਦਾ ਦੇਖਦਾ, ਮੈਂ ਅਕਾਊਂਟ ਚੈੱਕ ਕੀਤਾ, ਪੇਮੈਂਟ ਨਹੀਂ ਆਈ। ਤੇ ਫਿਰ ਉਹਨਾਂ ਨੂੰ ਮੈਂ ਫੋਨ ਕੀਤਾ ਕਿ ਭਾਈ ਸਾਹਿਬ, ਤੁਹਾਡਾ ਪੇਮੈਂਟ ਨਹੀਂ ਆਈ। ਕਹਿੰਦੇ ਕੋਈ ਨਹੀਂ ਭਾਈ, 3 ਵਜੇ ਤੱਕ ਪੇਮੈਂਟ ਆ ਜਾਏਗੀ ਤੁਹਾਨੂੰ, ਮੈਂ ਬੈਂਕ ਹੀ ਜਾ ਰਿਹਾ। ਉਸ ਤੋਂ ਬਾਅਦ ਇਹਨਾਂ ਨੇ ਫੋਨ ਵੀ ਬੰਦ ਕਰਤਾ। ਫਿਰ ਆਨਲਾਈਨ ਹੁੰਦੇ ਨੇ WhatsApp ਤੇ, ਆਨਲਾਈਨ ਵੀ ਇਹਨਾਂ ਨੇ WhatsApp ਵੀ ਬੰਦ ਕਰਤਾ, ਮੈਨੂੰ ਬਲੌਕ ਕਰ ਛੱਡਿਆ। ਠੀਕ ਹੈ, ਤਾਂ ਮੈਂ ਸਾਰੇ ਆਪਣੇ ਦੁਕਾਨਦਾਰ ਸਾਰਿਆਂ ਨੂੰ ਅਪੀਲ ਕਰਦਾ ਕਿ ਇਸ ਬੰਦੇ ਤੋਂ, ਐਦਾਂ ਦੇ ਲੋਕਾਂ ਤੋਂ ਬਚ ਕੇ ਰਹੋ। ਸਭ ਤੋਂ ਪਹਿਲਾਂ ਜਦੋਂ ਤੁਹਾਨੂੰ ਕੋਈ ਪੇਮੈਂਟ ਪਾਉਂਦਾ, ਸਭ ਤੋਂ ਪਹਿਲਾਂ ਉਹਦੇ ਮੈਸੇਜ ਦੇਖੋ। ਫੇਕ ਮੈਸੇਜ ਲੋਕੀ ਅੱਜ ਕੱਲ੍ਹ ਫਰੋਡ ਕਰਕੇ ਜਾ ਰਹੇ ਨੇ। ਮੇਰੇ ਨਾਲ ਤਾਂ ਫਰੋਡ ਹੋ ਗਿਆ, ਤੁਹਾਡੀ ਕਿਸੇ ਨਾਲ ਫਰੋਡ ਨਾ ਹੋਵੇ। ਸੋ ਇਹ ਜੋ ਲੋਕ ਨੇ, ਇਹਨਾਂ ਨੂੰ ਪਛਾਣੋ ਤੇ ਮੇਰੀ ਹੈਲਪ ਕਰੋ ਇਹਨਾਂ ਨੂੰ ਫੜਨ ਤੇ।
Ludhiana Live ਲਈ ਸੁਰਿੰਦਰ ਸੋਨੀ ਦੀ ਰਿਪੋਰਟ।